ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਤੁਹਾਡਾ ਮੇਰੇ ਚੈਨਲ ਦੇ ਉੱਤੇ। ਸੋਹਣੇ ਸੋਹਣੇ ਸੂਟ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅੱਜ ਵਾਲੀ ਜਿਹੜੀ ਕਲੈਕਸ਼ਨ ਆਪਾਂ ਸਰਦੀਆਂ ਵਾਲੀ ਲੈ ਕੇ ਆਏ ਆ, ਇਹ ਕੋਈ ਵੀ ਸੂਟ ਜੇਕਰ ਤੁਹਾਨੂੰ ਪਸੰਦ ਆਉਂਦਾ ਇਹਨਾਂ ਦੇ ਵਿੱਚੋਂ ਤਾਂ ਤੁਸੀਂ ਕੀ ਕਰਨਾ, ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਦਿਆ ਕਰੋ। ਕਈ ਭੈਣਾਂ ਨਾ ਫੋਟੋ ਨਹੀਂ ਭੇਜਦੀਆਂ ਹੈਗੀਆਂ, ਫਿਰ ਉਹਦੇ ਕਰਕੇ ਥੋੜਾ ਜਿਹਾ ਪਤਾ ਨਹੀਂ ਲੱਗਦਾ ਹੈਗਾ, ਜਾਂ ਸਿੱਧੀ ਕਾਲ ਆਉਂਦੀਆਂ ਨੇ ਕਿ ਅਸੀਂ ਵੀਡੀਓ ਦੇਖੀ ਸੀ ਤੁਹਾਡੀ, ਸਾਨੂੰ ਆਹ ਸੂਟ ਚਾਹੀਦਾ। ਤਾਂ ਪਲੀਜ਼ ਤੁਸੀਂ ਨਾ ਪਹਿਲਾਂ ਨੰਬਰ ਸੇਵ ਕਰਕੇ ਆਪਣਾ WhatsApp ਤੇ ਮੈਨੂੰ ਫੋਟੋ ਭੇਜ ਦਿਆ ਕਰੋ, ਫਿਰ ਆਪਾਂ ਤੁਹਾਨੂੰ ਦੱਸ ਦਿਆ ਕਰਾਂਗੇ ਵੀ ਇਹ ਸੂਟ ਹੈਗਾ ਕਿ ਨਹੀਂ ਹੈਗਾ। ਪੇਮੈਂਟ ਹੈ ਜਿਹੜੀ ਉਹ ਆਨਲਾਈਨ ਰਹੂਗੀ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ।
ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿ ਜਿਹੜੀ ਵੀਡੀਓ ਆਪਣੀ ਵੱਧ ਤੋਂ ਵੱਧ ਪਹੁੰਚੇ। ਮੇਰੇ ਹੱਥ ਬੰਨ੍ਹ ਕੇ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਹੈ ਕਿ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਚਲੋ ਫਿਰ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਸੂਟ।
ਹਾਂਜੀ, ਇਹ ਸੂਟ ਨੇ ਜਿਹੜੇ ਪਸ਼ਮੀਨੇ ਦੇ ਵਿੱਚ ਰਹਿਣਗੇ। ਬਹੁਤ ਹੀ ਸੌਫਟ ਹੈਗਾ ਪਸ਼ਮੀਨਾ, ਇਹ ਚੁਭਣ ਵਾਲਾ ਪਸ਼ਮੀਨਾ ਨਹੀਂ ਹੈਗਾ ਕੋਈ ਜਾਂ ਲੜਨ ਵਾਲਾ ਨਹੀਂ ਹੈਗਾ। ਇਹ ਹੈਗੇ ਨੇ ਵਧੀਆ ਕੁਆਲਿਟੀ ਦੇ ਸੂਟ ਨੇ ਇਹ ਸਾਰੇ। ਇਸ ਤਰ੍ਹਾਂ ਦੀ ਇਹਦੀ ਪ੍ਰਿੰਟ ਆਊ, ਇਸ ਤਰ੍ਹਾਂ ਦੀ ਪ੍ਰਿੰਟ ਹੈ ਇਹਦੀ, ਆ ਦੇਖੋ ਇਸ ਤਰ੍ਹਾਂ ਪ੍ਰਿੰਟ ਆਊ ਇਹਦੀ, ਆ ਦੇਖੋ ਐਵੇਂ ਦੀ ਪ੍ਰਿੰਟ ਹੈ ਇਹਦੀ, ਪ੍ਰਿੰਟ ਬਣੀ ਹੋਈ ਹੈ। ਇਹ ਬਿਨਾਂ ਦੁਪੱਟੇ ਦੇ ਸੂਟ ਰਹੂਗਾ। 5 ਮੀਟਰ ਦਾ ਸੂਟ ਤੁਹਾਨੂੰ ਆਲ ਓਵਰ ਮਿਲੂਗਾ ਇਹਦੇ ਵਿੱਚ। ਬਹੁਤ ਹੀ ਵਧੀਆ ਕੁਆਲਿਟੀ ਦੇ ਸੂਟ ਨੇ। ਜੇਕਰ ਕਿਸੇ ਵੀ ਭੈਣ ਨੇ ਕੋਈ ਸੂਟ ਲੈਣਾ ਤਾਂ ਸਾਨੂੰ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ। ਇੱਕ ਇਹਦੇ ਵਿੱਚ ਆਪਣੇ ਕੋਲ ਇਹ ਵਾਲਾ ਕਲਰ ਆ ਗਿਆ, ਇਹ ਹੈਗਾ ਪਿਸਤਾ ਕਲਰ, ਨੇੜੇ ਤੋਂ ਆਪਾਂ ਦਿਖਾ ਦਿੰਦੇ ਹਾਂ ਤੁਹਾਨੂੰ। ਐਵੇਂ ਇਹਦੀ ਪ੍ਰਿੰਟ ਰਹੂਗੀ, ਠੀਕ ਹੈ ਜੀ। ਇੱਕ ਆਪਣੇ ਕੋਲ ਇਹਦੇ ਵਿੱਚ ਇਹ ਕਲਰ ਹੈਗਾ ਤੇ ਇੱਕ ਆਪਣੇ ਕੋਲ ਇਹਦੇ ਵਿੱਚ ਗ੍ਰੇ ਕਲਰ ਹੈਗਾ। ਇਹਨਾਂ ਦੇ ਵਿੱਚ ਨਾ ਤੁਹਾਨੂੰ ਥੋੜੀ ਜਿਹੀ ਕਨਫਿਊਜ਼ਨ ਲੱਗੂਗੀ ਕਿਉਂਕਿ ਸੇਮ ਸੇਮ ਪ੍ਰਿੰਟ ਨੇ ਤੇ ਲਾਈਟ ਸ਼ੇਡ ਨੇ ਇਹ। ਇਹਨਾਂ ਨੂੰ ਕੋਈ ਵੀ ਪਾ ਸਕਦਾ, ਪਾਈਪਿੰਗ ਲਗਾ ਕੇ ਬਣਾ ਲਓ ਜਾਂ ਫਿਰ ਡਿਜ਼ਾਈਨਿੰਗ ਕਰ ਲਓ ਨਾ, ਲੈਸ ਲਗਾ ਲਓ। ਇਹ ਜਿਹੜਾ ਕਲਰ ਹੈ ਇਹ ਹੈਗਾ ਗ੍ਰੇ ਕਲਰ। ਇਹ ਵਧੀਆ ਕੁਆਲਿਟੀ ਦੇ ਸੂਟ ਨੇ, ਆਪਾਂ ਤੁਹਾਨੂੰ ਠੀਕ ਜਿਹੇ ਰੇਟ ਦੇ ਵਿੱਚ ਹੀ ਦਵਾਂਗੇ, ਕੋਈ ਆਪਾਂ ਜ਼ਿਆਦਾ ਮਾਰਜਨ ਨਹੀਂ ਇਹਦੇ ਵਿੱਚ ਰੱਖਦੇ। ਇਸ ਤਰ੍ਹਾਂ ਦੇ ਇਹਦੇ ਸੂਟ ਆਉਣ, ਇਹ ਪ੍ਰਿੰਟ ਆਉਣਗੇ। ਆਹ ਦੇਖੋ ਇੱਕ ਇਹ ਚ ਗ੍ਰੇ ਕਲਰ ਆ ਗਿਆ, ਆਪਾਂ ਨੇੜੇ ਤੋਂ ਦਿਖਾ ਦਿੰਦੇ ਹਾਂ ਤੁਹਾਨੂੰ। ਇਸ ਤਰ੍ਹਾਂ ਦਾ ਇਹਦਾ ਕਲਰ ਹੈ। ਇਹਦਾ ਵੈਸੇ ਪਤਾ ਜਿਹੜਾ ਹੈਗਾ ਕੰਨੀ ਤੋਂ ਲੱਗਦਾ। ਆਹ ਦੇਖੋ ਇਹ ਗ੍ਰੇ ਕਲਰ ਹੈ ਤੇ ਜਿਹੜਾ ਇਹ ਵਾਲਾ ਕਲਰ ਹੈ ਇਹ ਹੈਗਾ ਪਿਸਤਾ।
ਦੋ ਕਲਰ ਆਉਣਗੇ, ਸਕਰੀਨਸ਼ਾਟ ਤੁਸੀਂ ਲੈ ਲਓ। ਇੱਕ ਆਪਣੇ ਕੋਲੇ ਆ ਗਏ ਇਹ ਸੂਟ, ਇਹ ਹੈਗੇ ਨੇ ਰੀਵਾ ਬ੍ਰਾਂਡ ਦੇ। ਇਹਨਾਂ ਦੇ ਉੱਪਰ ਕੋਈ ਬੁਰ ਨਹੀਂ ਆਉਂਦਾ, ਕੁਛ ਨਹੀਂ ਆਉਂਦਾ ਹੈਗਾ, ਇਹ ਸੂਟ ਇਸੇ ਤਰ੍ਹਾਂ ਹੀ ਰਹਿਣਗੇ। ਇਹ ਹੈਗਾ ਲਵੈਂਡਰ ਕਲਰ, ਪ੍ਰਿੰਟ ਇਹਦੀ ਇਸ ਤਰ੍ਹਾਂ ਰਹੂਗੀ। ਆਹ ਦੇਖੋ, ਇਸ ਤਰ੍ਹਾਂ ਦੀ ਇਹਦੀ ਪ੍ਰਿੰਟ ਆਊਗੀ, ਚੈੱਕ ਕਰ ਸਕਦੇ ਹੋ ਤੁਸੀਂ। ਰੀਵਾ ਬ੍ਰਾਂਡ ਹੈ ਇਹ। ਆਪਾਂ ਤੁਹਾਨੂੰ ਇਹਦੀ ਮੋਹਰ ਵੀ ਦਿਖਾ ਦਿੰਦੇ, ਇੱਥੇ ਲੱਗੀ ਹੋਈ ਆ। ਆਹ ਦੇਖੋ, ਜੇਕਰ ਪੜਿਆ ਜਾਂਦਾ ਹੋਊਗਾ। ਠੀਕ ਹੈ ਜੀ, ਬਹੁਤ ਹੀ ਵਧੀਆ ਕੁਆਲਿਟੀ ਦੇ ਸੂਟ ਨੇ, ਕੋਈ ਇਹਨਾਂ ਤੇ ਬੁਰ ਨਹੀਂ ਆਉਂਦਾ ਹੈਗਾ, ਕੁਛ ਨਹੀਂ ਆਉਂਦਾ ਹੈਗਾ। ਇਹ ਵੀ 5 ਮੀਟਰ ਦਾ ਸੂਟ ਰਹੂਗਾ। ਰੇਟ ਆਪਾਂ ਨਾਲ ਦੀ ਨਾਲ ਲਿਖ ਦਵਾਂਗੇ। ਰੇਟ ਦੇ ਜਿਹੜੇ ਇਹ ਵਾਲੇ ਸੂਟ ਨੇ, ਇਹਨਾਂ ਦੇ ਨਾਲ ਸ਼ਿਪਿੰਗ ਚਾਰजेस ਵੱਖਰੇ ਰਹਿਣਗੇ। ਇੱਕ ਇਹਦੇ ਵਿੱਚ ਇਹ ਆ ਗਿਆ। ਇਹ ਵਾਲੇ ਜਿਹੜੇ ਪ੍ਰਿੰਟ ਨੇ, ਇਹ ਤੁਹਾਨੂੰ ਸੇਮ ਪ੍ਰਿੰਟ ਦੇ ਵਿੱਚ ਹੀ ਸੂਟ ਮਿਲ ਜਾਣਗੇ, ਜਿੰਨੇ ਮਰਜ਼ੀ ਸੂਟ ਤੁਸੀਂ ਲੈ ਲਓ। ਇਹ ਵਾਲੀ ਜਿਹੜੀ ਪ੍ਰਿੰਟ ਹੈ, ਇਹ ਵੱਖਰੀ ਪ੍ਰਿੰਟ ਆ ਗਈ, ਪਰ ਹੈ ਇਹ ਰੀਵਾ ਬ੍ਰਾਂਡ ਹੀ। ਇਹ ਹੈਗਾ ਪਿਸਤਾ, ਡਾਰਕ ਪਿਸਤਾ ਕਲਰ ਜਿਹਾ ਹੈਗਾ। ਆਹ ਦੇਖੋ, ਇਸ ਤਰ੍ਹਾਂ ਦੀ ਇਹਦੀ ਪ੍ਰਿੰਟ ਹੈ, ਐਵੇਂ ਦੀ ਪ੍ਰਿੰਟ ਹੈ ਇਹਦੀ। ਪ੍ਰਿੰਟ ਆਪਾਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਇਸ ਤਰ੍ਹਾਂ। ਲੈਸ ਲਗਾ ਲਓ, ਪਾਈਪਿੰਗ ਲਗਾ ਕੇ ਬਣਾ ਲਓ, ਸੂਟ ਬਹੁਤ ਹੀ ਸੋਹਣੇ ਲੱਗਦੇ ਨੇ। ਇਹਨਾਂ ਨੂੰ ਹਰ ਇੱਕ ਏਜ ਦਾ ਜਿਹੜਾ ਹੈਗਾ ਵੀਅਰ ਕਰ ਸਕਦੇ ਸੂਟਾਂ ਨੂੰ। ਦੇਖੋ, ਮਿਡਲ ਏਜ ਵਾਲੇ ਵੀ ਕਰ ਸਕਦੇ ਨੇ, ਓਲਡ ਏਜ ਵਾਲੇ ਵੀ ਕਰ ਸਕਦੇ ਨੇ। ਇਹ ਜਿਹੜੇ ਕਲਰ ਨੇ ਨਾ, ਇਹ ਬਹੁਤ ਹੀ ਸਰਦਾਰੀ ਜਿਹੇ ਕਲਰ ਨੇ, ਕੋਈ ਚੁਭਵੇਂ ਕਲਰ ਨਹੀਂ ਹੈਗੇ ਜਾਂ ਤਿੱਖੇ ਰੰਗ ਨਹੀਂ ਹੈਗੇ। ਕੱਪੜਾ ਆਪਾਂ ਤੁਹਾਨੂੰ ਨੇੜੇ ਤੋਂ ਇੱਕ ਵਾਰੀ ਚੈੱਕ ਕਰਾ ਦਿੰਨੇ ਆ ਕੈਮਰੇ ਦੇ ਵਿੱਚ ਕਿਸ ਤਰ੍ਹਾਂ ਦਾ ਕੱਪੜਾ, ਤਾਂ ਕਿ ਤੁਹਾਨੂੰ ਪਤਾ ਲੱਗ ਸਕੇ। ਬਿਲਕੁਲ ਨੇੜੇ ਕਰਕੇ ਇਸ ਤਰ੍ਹਾਂ। ਇਹ ਵਾਲਾ ਕੱਪੜਾ ਇਹ, ਠੀਕ ਹੈ ਜੀ। ਇਹ ਵਾਲੇ ਸੂਟ ਦਾ ਵੀ ਆਪਾਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ, ਇਸ ਤਰ੍ਹਾਂ ਦਾ ਕੱਪੜਾ ਆਊਗਾ। ਇਹ ਸੌਫਟ ਜਿਹਾ ਕੱਪੜਾ ਹੈਗਾ, ਕੋਈ ਇਹਦੇ ਤੇ ਬੁਰ ਨਹੀਂ ਆਉਂਦਾ ਹੈਗਾ, ਕੁਛ ਨਹੀਂ ਆਉਂਦਾ ਹੈਗਾ। ਆਹ ਦੇਖੋ, ਇਸ ਤਰ੍ਹਾਂ ਦੇ ਸੂਟ ਨੇ ਇਹ। ਕੋਈ ਵੀ ਸੂਟ ਜੇਕਰ ਤੁਸੀਂ ਬਾਏ ਕਰਨਾ ਤਾਂ 7626804463 ਇਸ ਨੰਬਰ ਦੇ ਉੱਪਰ ਤੁਸੀਂ ਮੈਸੇਜ ਕਰ ਸਕਦੇ ਹੋ। ਬਾਕੀ ਮੇਰੀ ਰਿਕੁਐਸਟ ਆ ਤੁਹਾਨੂੰ ਭੈਣਾਂ ਨੂੰ ਕਿ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੁਣ ਆਪਾਂ ਸਰਦੀਆਂ ਵਾਲੀ ਵੈਰਾਈਟੀ ਹੈ ਜਿਹੜੀ ਉਹ ਲੈ ਕੇ ਆਵਾਂਗੇ। ਵੀਡੀਓ ਦੇਖਣ ਲਈ ਧੰਨਵਾਦ ਜੀ।